ਮੈਂ Paramjit Singh, Principal, Government Senior Secondary School for Boys, Khemkaran. ਸਤੱਤਰਵੀਂ ਵਰ੍ਹੇਗੰਢ ਜਿਹੜੀ ਆ ਆਜ਼ਾਦੀ ਦੀ ਮਨਾਈ ਜਾ ਰਹੀ ਹੈ, ਇਹਦੇ ਵਿੱਚ ਸੰਦੇਸ਼ ਦੇਣਾ ਚਾਹੁੰਦਾ ਕਿ ਸਾਡੇ ਜਿੰਨੇ ਵੀ ਸਾਰੇ ਅਧਿਆਪਕ ਆ, ਉਹਨਾਂ ਨੂੰ ਤਨੋਂ ਮਨੋਂ ਜਿਹੜਾ ਵਾ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਅਤੇ ਜਿਹੜੇ ਸਾਡੇ ਡੀ ਪੀ ਪੀ ਟੀ ਆ, ਉਹਨਾਂ ਨੂੰ ਬੱਚਿਆਂ ਨੂੰ ਖਿਡਾਉਣਾ ਚਾਹੀਦਾ, ਤਾਂ ਕਿ ਸਾਡੇ ਬੱਚੇ ਜਿਹੜੇ ਸਾਡੇ ਦੇਸ਼ ਦਾ ਭਵਿੱਖ ਆ ਅਤੇ ਇਹ ਆਪਣਾ ਭਵਿੱਖ ਜਿਹੜਾ ਉਜਵਲ ਕਰ ਸਕਣ। ਅਤੇ ਇਸੇ ਤਰ੍ਹਾਂ ਹੀ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਕਰਨ ਲਈ ਉਹਨਾਂ ਨੂੰ ਪ੍ਰੇਰਿਤ ਕਰਦੇ ਰਹਿਣ ਵੀ ਇਹ ਬੱਚੇ ਨਸ਼ੇ ਜਿਹੜੇ ਬਹੁਤ ਮਾੜੇ ਆ, ਨਸ਼ਿਆਂ ਨਾਲ ਜ਼ਿੰਦਗੀ ਜਿਹੜੀ ਆ ਰੁਲ ਜਾਂਦੀ, ਖਰਾਬ ਹੋ ਜਾਂਦੀ ਆ, ਅਤੇ ਨਸ਼ਿਆਂ ਤੋਂ ਦੂਰ ਰਹੋ। ਅਤੇ ਇਹ ਤੋਂ ਇਲਾਵਾ ਜਿੱਦਾਂ ਅੱਜ ਕੱਲ੍ਹ ਐਨਵਾਇਰਮੈਂਟ ਜਿਹੜਾ ਬਹੁਤ ਖਰਾਬ ਹੋ ਚੁੱਕਾ, ਜਿਹਦੀ ਹੁਣ ਸੁਧਾਰਨ ਦੀ ਬਹੁਤ ਲੋੜ ਆ, ਅਤੇ ਵੱਧ ਤੋਂ ਵੱਧ ਜਿਹੜਾ ਉਹ ਬੂਟੇ ਜਿਹੜੇ ਆ ਲਵਾਏ ਜਾਣ, ਜੰਗਲ ਬਣਾਏ ਜਾਣ ਅਤੇ ਇਹਨਾਂ ਬੱਚਿਆਂ ਨੂੰ ਸਮਝਾਇਆ ਜਾਵੇ, ਦੱਸਿਆ ਜਾਵੇ ਕਿ ਜਿਹੜਾ ਤੁਹਾਡਾ ਆਉਣ ਵਾਲਾ ਫਿਊਚਰ ਆ ਉਹ ਬਹੁਤ ਖਤਰੇ ਦੇ ਵਿੱਚ ਆ, ਅਤੇ ਤੁਸੀਂ ਸਾਰੇ ਹੀ ਰਲ ਮਿਲ ਕੇ ਇੱਕ ਤਾਂ ਨਸ਼ਿਆਂ ਤੋਂ ਦੂਰ ਰਹੋ, ਦੂਜਾ ਵੱਧ ਤੋਂ ਵੱਧ ਹਰਿਆਵਲ ਲਿਆਓ ਅਤੇ ਵੱਧ ਤੋਂ ਵੱਧ ਜੰਗਲ ਲਾਓ, ਬੂਟੇ ਲਾਓ, ਤਾਂ ਕਿ ਸਾਡੇ ਇਨਵਾਇਰਮੈਂਟ ਦੇ ਵਿੱਚ, ਸਾਡੇ ਵਾਤਾਵਰਨ ਦੇ ਵਿੱਚ ਜਿਹੜੀ ਉਹ ਤਬਦੀਲੀ ਆਵੇ ਅਤੇ ਤੁਸੀਂ ਸਾਰੇ ਜਿਹੜੇ ਉਹ ਖੁਸ਼ਹਾਲ ਰਹਿ ਸਕੋ। ਮੇਰੀ ਤਾਂ ਇਹ ਮੇਰਾ ਤਾਂ ਇਹੀ ਇਸ ਆਜ਼ਾਦੀ ਦਿਵਸ 'ਤੇ ਸੰਦੇਸ਼ ਆ ਸਾਰਿਆਂ ਨੂੰ। ਜੈ ਹਿੰਦ।